ਮੈਨੂੰ ਸਭ ਤੋਂ ਪਹਿਲਾਂ ਮੈਨੂੰ ਸਟੇਟ ਦੇ ਸਟੇਟ ਦੀ ਤਿਆਰੀ ਕਿੱਥੇ ਸੀ ਤੁਸੀਂ 2004 ਚ ਨੰਦੇ ਪਹਿਲੀ ਵਾਰ ਐਮਪੀ ਬਣੀ ਆ ਆਈ ਥਿੰਕ 2006 ਚ ਉਹਨਾਂ ਨੇ ਪਾਰਲੀਮੈਂਟੇ ਬੋਲਿਆ ਸੀ ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ ਚ ਲੱਭਣ ਗਏ ਕਿ ਕਿੱਥੇ ਹੈ ਜਗਾ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ ਇੱਕ ਕੁਰਸੀ ਮਿਲੀ ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ ਚੱਲਦੀ ਇਹ ਸੋਚਦੇ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇ ਕਿਉਂਕਿ ਸਰਕਾਰ ਕੋਲ ਤਾਂ ਕੋਈ ਜਵਾਬ ਹੈ ਮੇਰੇ ਕੋਲ ਪੈਸੇ ਨਹੀਂ ਬਹੁਤ ਹਨ ਦੋਨੀ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ ਜਿਹੜਾ ਐਸ ਡੀ ਆਰ ਐਫ ਫੰਡ ਹੈਗਾ ਉਹਦੇ ਵਿੱਚ 12000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰਦੇ ਕੀ ਉਹ ਕਿੱਥੇ ਗਿਆ ਉਹ ਕਿੱਥੇ ਵਰਤੇ ਆ ਕਿ ਨਹੀਂ ਵਰਤੇ ਆ ਦੇਖੋ ਜਿਹੜੇ ਹੜ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ ਫਰਵਰੀ ਮਾਰਚ ਚ ਹੁੰਦੀ ਆ ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਦੂਨ ਦੇ ਮਿੱਡ ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ ਵੀ ਔਰ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਕਿ ਕੋਈ ਰਾਹੁਲ ਗਾਂਧੀ ਇੱਕ ਇਹੋ ਜਿਹਾ ਜੀਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਤਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਸਮੇਂ ਦਾ ਕਿਤੇ ਨਾ ਕੋਈ ਸਮੱਸਿਆ ਆ ਸਿਰਫ ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤਾਂ ਕਿੰਨਾ ਨੂੰ ਮਿਲਣਗੇ ਤੁਸੀਂ ਅਸੀਂ ਦੀਨਾ ਨਗਰ ਜਾ ਰਹੇ ਆ ਅ ਅਜਨਾਲੇ ਜਾ ਰਹੇਗੇ ਆ ਸੋ ਉੱਥੇ ਪਹਿਲਾਂ ਦਰਬਾਰਾ ਸਾਹਿਬ ਮੱਥਾ ਵੀ ਟੇਕਣਾ ਹੈ ਸੋ ਉਦੋਂ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ ਜਿਹੜੇ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਜਿੱਚੇ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ ਇਹ ਸਰ ਰਾਹੁਲ ਗਾਂਧੀ ਦੀ ਫੇਰੀ ਮੰਤਰੀ ਜੀ ਨੇ 16 ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਆ ਉਹ ਰਾਹਤ ਲੱਗਦਾ ਵੀ ਬਹੁਤ ਲੱਗੂ ਦੋਨੋਂ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ ਜਿਹੜਾ ਐਸ ਡੀ ਆਰ ਐਫ ਫੰਡ ਹੈਗਾ ਉਹਦੇ ਵਿੱਚ 12000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਹੇ ਕੀ ਉਹ ਕਿੱਥੇ ਗਿਆ ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ ਬਿਨ ਤੁ ਜਿਹੜੇ ਹੜ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ ਫਰਵਰੀ ਮਾਰਚ ਚ ਹੁੰਦੀ ਆ ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ ਕਿਤੇ ਆਪਾਂ ਆਪਾਂ ਸਾਰੇ ਸਮੇਂ ਚੱਕਦੇ ਆ ਜਿਹੜੇ ਹੜ੍ਹ ਹੈ ਜੇ ਪਾਣੀ ਆਉਂਦਾ ਕਿਤੇ ਬੰਦੇ ਬੂਰੀ ਬੂਰੀ ਖੜੇ ਕਰਕੇ ਪਾਣੀ ਦੇ ਉੱਤੇ ਜਾ ਸਕਦਾ ਉਹਦੇ ਵੀ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਹੈ ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਨਿਸਟਰ ਹੈ ਬਰਿੰਦਰ ਗੋਇਲ ਉਹਨੇ ਔਨ ਦਾ ਫਲੋਰ ਆਫ ਦਾ ਹਾਊਸੇ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਪਰ ਤਿਆਰ ਹੈ ਤੁਹਾਨੂੰ ਕਿਤੇ ਵਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ ਮੈਂ ਕਹਿੰਦਾ ਕਿ ਜਿਹੜੇ ਹੜਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ ਚ ਇੰਨੇ ਫਰਾਕ ਦੇ ਲਿਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ ਉਹ ਸਾਰਾ ਕੁਝ ਕਰਦੇ ਆ ਅੱਛਾ ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਵੀ ਸ਼ਾਇਦ ਇਹ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਇਨਸਾਨੀ ਬੁਤੀ ਦੇ ਰਹੇ ਆ ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹ ਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇ ਦੇ ਲਈ ਰੀਹੈਬਿਲਿਟ ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆ ਨਾ ਕਿਸੇ ਨੇ ਮੁੜ ਕੇ ਔਰਾ ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕੀ ਜਿੰਨੀ એનર્ਜੀ ਹੈਗੀ ਆ ਉਹਨੂੰ ਥੋੜਾ ਜਿਹਾ ਹੋਲਡ ਕਰ ਲਓ ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ ਜਿਨ੍ਹਾਂ ਦੇ ਡੰਗਰਮਾਲ ਚਲੇ ਗਿਆ ਤੇ ਜਿਹੜੇ ਦੇਸੀ ਕਲੀ ਜਿਨ੍ਹਾਂ ਦੀਆਂ ਥੋੜੀਆਂ-ਥੋੜੀਆਂ ਜ਼ਮੀਨਾਂ ਵੀ ਸਿੱਗੀਆਂ ਉਹਨਾਂ ਉੱਤੇ ਵੀ ਕਈ ਕਿਸਮ ਦੇ ਜਿਹੜੀ ਮਿੱਟੀ ਜਿਹੜੇ ਬ੍ਰਿੰਦਰ ਕੋਲਜੀ ਨੇ ਸਚਾਈ ਮੰਤਰੀ ਨੇ ਸਰ ਸਾਡੇ 3.5 ਸਾਲ ਦੇ ਅੰਦਰ ਸਰਕਾਰ ਦੇ ਵੱਲੋਂ 304 ਮੰਤਰੀ ਸਰ ਬਦਲੇ ਕਿ ਲੱਗਦਾ ਕਿ ਇੱਥੇ ਵੀ ਇਹਨਾਂ ਦੀ ਗਲਤੀ ਹੈ ਯਾਰ ਇਹ ਮੰਤਰੀ ਅਜੇ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਕਿ ਇਹ ਕੋ ਮੰਤਰੀ ਕੌਣ ਹੈ ਰਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨਹੀਂ ਦਾ ਤੁਹਾਨੂੰ ਸ਼ਾਇਦ ਗਲਤ ਫਹਿਮੀ ਹੋਵੇ ਪੰਜਾਬ ਵਾਲਿਆਂ ਨੂੰ ਗਲਤ ਫਹਿਮੀ ਹੋਵੇ ਇਹ ਤਾਂ ਅਸਲੀ ਗੱਲ ਹੈ ਦਿੱਲੀ ਦਾ ਇੱਕ ਟੋਲਾ ਹੈਗਾ ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ ਸਮਝਦੇ ਹੁੰਦੇ ਸੀ ਕਿ ਦਿੱਲੀੋਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ ਔਰ ਇਹਨਾਂ ਦਾ ਕੰਮ ਕੋਈ ਨਹੀਂ ਹੈ ਸਰ ਗਾਂਧੀ ਜੀ ਅੱਜ ਸਭ ਤੋਂ ਪਹਿਲੇ ਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ ਉੱਥੇ ਜਿੰਨੇ ਵੀ ਹੜਪੀੜਤ ਹੈ ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਆ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਹੈ ਔਰ ਇਹ ਵੀ ਰਿਵਿਊ ਕਰਨਗੇ ਕਿ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੇ ਇਹ ਇੰਨਾ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਬਾਅਦ ਰਾਹੁਲ ਗਾਂਧੀ ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਂਦੇ ਆ ਆ ਦੇਖਾ ਸਾਥ ਇਸ ਤਰੀਕੇ ਦੀ ਰਾਜਨੀਤੀ ਅਜਾਹਨ ਕਰਕੇ ਚੱਲ ਰਹੀ ਹੈ ਤੇ ਵਿਰੋਧੀ ਜਿਸ ਤਰੀਕੇ ਦੇ ਨਿਸ਼ਾਨੇ ਸਾਧ ਰਹੇ ਨੇ ਉਹਨਾਂ ਨੂੰ ਇੱਕ ਬੰਦਾ ਬਈ ਵਿਰੋਧੀ ਕਹਿੰਦੇ ਹੈਗੇ ਹੈ ਪਹਿਲੀ ਗੱਲ ਹੈ ਕਿ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਰਮਨੀਤ ਬਿੱਟੂ ਦੀ ਬਈ ਰਵਨੀਤ ਬਿੱਟੂ ਦੀ ਆਦਤ ਹੋ ਚੁੱਕੀ ਹੈ ਉਹਨਾਂ ਨੂੰ ਪਤਾ ਨਹੀਂ ਕਿਸ ਗੱਲ ਤੇ ਖੁਰਕੁੰਦੀ ਰਹਿੰਦੀ ਹੈ ਉਹ ਕਿਉਂਕਿ ਬਚਪਨ ਤੋਂ ਰਾਹੁਲ ਗਾਂਧੀ ਦਾ ਨਾਮ ਸੁਣਿਆ ਉਹਨਾਂ ਨੇ ਉਹ ਰਾਹੁਲ ਗਾਂਧੀ ਰਾਹੁਲ ਗਾਂਧੀ ਉਹਨਾਂ ਨੂੰ ਜੱਪਣ ਦੀ ਆਦਤ ਹੈ ਲੇਕਿਨ ਮੋਦੀ ਤੋਂ ਡਰਦੇ ਹੋਏ ਇਹ ਰਾਹੁਲ ਗਾਂਧੀ ਨੂੰ ਸਿਰਫ ਗਾਲਾਂ ਕੱਢਦੇ ਆ ਲੇਕਿਨ ਅਸਲ ਤੇ ਵਿੱਚ ਜਿਹੜਾ ਬਿੱਟੂ ਹੈ ਉਹ ਰਾਹੁਲ ਭਗਤ ਆ राहुल गांधी आज पंजाब के अमृतसर पहुंचे हैं और उनके दौरे को आप कैसे देखें देखो हम लोगों के लिए बहुत बड़ी मोटिवेशन है क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो राहुल गांधी जी हैं तो इनकी इंस्ट्रक्शंस तो पहले आती रही और उनका एक हुक्म जो मुँह से निकला वो नहीं निकला कि और कुछ बात करें उन्होंने यही किया सेवा करते रहो सो दैट मीन्स ही नोज कि सेवा करो और सेवा करते रहो सो देट इज अ वेरी पॉजिटिव थिंग तो आई थिंक ग्राउंड लेवल पे जो हम काम कर रहे हैं इट इज बीग इट मोटिवेट द रेस्ट ऑफ द पीपल हुम की जिनको लगता है कि वो अफेक्ट नहीं हो कि वो घर बैठ के आराम से इंजॉय चिल कर रहे हैं पार्टीज कर रहे हैं भाई अरे दिस इज नॉट द टाइम टू पार्टी तुम्हारा आधा पंजाब डूबा हुआ है तुम छोड़ो पार्टीज़ को उसकी जगह हमने में लगाई हुई है तुम ब्लैंकेट्स दो शीट्स दो आगे मेडिकल के कैंप्स आप देखोगे हम हर जगह लगाएंगे सारे एनआर से बात हुई हुई है को वो कुलवंशी आ गए हैं ऑलरेडी पहुंच गए हैं सो so, ये बहुत बड़ी एक मोटिवेशन आई थिंक होगी बिकॉज वेन यू आर बिंग नोटिस दौर दे जड़ा है साहब नजर नहीं आ रहे कि देखो उनकी उनकी रिप्रेजेंटेटिव मैं हूँ जी उनके थोड़े से ऑलरेडी पहले के कमिटेड वो थे और वो आ, आ, मतलब नेचुरली उनका अपनी तरह से एक चल रहा है क्योंकि मैंने शुरू से कहा था उनको एक फाउंडेशन अपनी कर लो हम आ, जो हमें पैसे ऑफर करता है हम किसी न किसी फाउंडेशन पे डाल रहे हैं तो आ, अपनी फाउंडेशन होती तो शायद आपको हम खुल के दिखते पर उनसे जो काम हो रहा है यूवी को फोन किया सबको फोन किया हरभजन को फोन किया, को फोन किया कि आप जितना और वो आपने देखा वो समान आया अभी और संत लोग भी सरहाली वाले संतों ने उन्होंने हमारा नाम लिया वो सबकी सेवा नहीं ले रहे तो वो कम बंदों की सेवा ले रहे हैं उनको पता है कि ये लोग दिल से आए हैं मैडम राजनीतिक लोग जो इस समय एक दूसरे पर आरोप लगा रहे हैं क्या उनको बताना चाहेंगे चाहेंगी इन बातों को छोड़कर पंजाब की दुख की घड़ी में सभी को एक साथ होना चाहिए मैं आपको पहले ही कह रही हूँ ਕਿ ਇਹ ਸਮੇਂ ਹੀ ਨਹੀਂ ਇਹ ਨਾ ਲੋਕ ਸਮਝਦੇ ਨਹੀਂ ਆ ਇਹ ਸੋਚਦੇ ਆ ਐਸੇ ਕਰਨੇ ਸੇ ਚੁਲਾਕੀਆਂ ਚੁਸਤੀਆਂ ਕਰਨੇ ਸੇ ਕੁਝ ਮਿਲ ਜਾਂਦਾ ਹੈ ਇਹ ਤਕਦੀਰ ਹੈ ਨਾ ਜੋ ਇਨਸਾਨ ਕੀ ਕਿਸਮਤ ਉਹ ਪਿੱਛੇ ਸੇ ਭਗਵਾਨ ਲਿਖ ਕੇ ਭੇਜਦਾ ਹੈ ਸਿੱਤਮੇ 2500 ਵਾਦ ਪਿੰਡ ਪ੍ਰਭਾਵਿਤ ਹੋ ਚੁੱਕਿਆ ਲੱਖਾਂ ਏਕੜ ਹਸਾਲ ਫਸਲ ਬਰਬਾਦ ਹੋ ਚੁੱਕੀ 55 ਵਾਦ ਮੌਤਾ ਹੋ ਚੁੱਕੀ ਤਾਂ ਮੈਮ ਜ਼ਿੰਮੇਵਾਰ ਕੋਈ ਕਿਸ ਨੂੰ ਠਰਾਂਦੇ ਕੇਂਦਰ ਸਰਕਾਰ ਪੰਜਾਬ ਸਰਕਾਰ ਅੱਜ ਤੱਕ ਸਭ ਤੋਂ ਤਗੜਾ ਹੜ ਜਿਹੜਾ ਪੰਜਾਬ ਵਿੱਚ ਆਇਆ ਹੈ ਹਿੰਦੀ ਜੀ ਮੈਨੂੰ ਸਭ ਤੋਂ ਪਹਿਲਾਂ ਮੈ ਜਾਣੀ ਆ ਸਟੇਟ ਸਟੇਟ ਦੀ ਤਿਆਰੀ ਕਿੱਥੇ ਸੀ ਤੁਸੀਂ 2004 ਚ ਨਕਤ ਪਹਿਲੀ ਵਾਰ ਐਮਪੀ ਬਣੀ ਆ। ਆਈ ਥਿੰਕ 2006 ਚੋਣਾਂ ਨੇ ਪਾਰਲੀਮੈਂਟ ਜੇ ਬੋਲਿਆ ਸੀ। ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ ਚ ਲੱਭਣ ਗਏ ਕਿ ਕਿੱਥੇ ਹੈ ਜਗਾ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ। ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ। ਇੱਕ ਕੁਰਸੀ ਮਿਲੀ ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ ਚੰਦੀ ਇਹ ਸੋਧਦੇ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ ਕਿਉਂਕਿ ਸਰਕਾਰ ਕੋਲ ਤਾਂ ਕੋਈ ਜਵਾਬ ਹੈ ਮੇਰੇ ਕੋਲ ਪੈਸੇ ਨਹੀਂ ਤੁਸੀਂ ਮੇਰੇ ਨਾਲ ਮੰਤਰੀ ਸੀਗੇ ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਪੈਨਾਗੀਏ ਜਨਾਵਾ ਸੰਭਾਲ ਲੂਗੀ ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ ਤਿਆਰੀ ਕਰੋ ਤੁਸੀਂ ਕਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ ਤੁਸੀਂ ਲੋਕਾਂ ਨੂੰ ਪਹਿਲਾਂ ਲ ਮੇਰੇ ਨਾਲ ਚੱਲੋ ਮੈਂ ਤੁਹਾਨੂੰ ਦਿਖਾਨੀ ਆਂ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਐ ਫਿਰ ਤੁਸੀਂ ਕਹੋਗੇ ਘਰ ਬੈਗੇ ਉਹ ਘਰ ਬਣਾਣ ਕਿਉਂ ਦਿੱਤੇ ਕੀਨੇ ਉਹਥੇ ਉਹਨਾਂ ਨੂੰ ਘਰ ਰਸਤਿਆਂ 'ਤੇ ਪਰਮਿਸ਼ਨ ਦਿੱਤੀ ਹੈ ਨਾ ਉਹਨਾਂ ਨੂੰ ਪਨਿਸ਼ ਕਰੋ ਤੇ ਜਿਹੜੇ ਜਿਹੜੇ ਬੰਦੇ ਰਿਸਪੌਂਸਿਬਲ ਐ ਉਹ ਪਰਨ ਉਹਦਾ ਮੁਆਵਜ਼ਾ ਸੋ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ ਪਲੱਸ ਜਿਹੜਾ ਉਤੋਂ ਇੰਨਾ ਜ਼ਿਆਦਾ ਪਾਣੀ ਸੁੱਟਿਆ ਤੇ ਜੇ ਡਿਜਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ ਜਦੋਂ ਮੈਂ ਲੋਕਾਂ ਕੋਲ ਗਈ ਕਹਿੰਦੇ ਮੈਂ ਕਿ ਕੁਝ ਵੀ ਨਹੀਂ ਸਾਹਮਿਆ ਕਹਿੰਦੇ ਮੈਮ 5 5 ਫੁੱਟ ਪਾਣੀ ਸੀਗਾ ਬੱਚੇ ਨੇ ਆਪਣੇ ਫੜੇ ਗਏ ਕੋਠੇ ਤੇ ਜਾ ਨਹੀਂ ਸਕੇ ਉਹਨਾਂ ਟਾਈਮ ਨਹੀਂ ਮਿਲਿਆ ਮਤਲਬ ਡਿਜਾਸਟਰ ਮੈਨੇਜਮੈਂਟ ਹੁੰਦੀ ਆ ਵੀ ਤੁਸੀਂ ਪਹਿਲਾਂ ਤੁਟੂ ਨੂੰ ਜਾਣੀਓ ਕਿਉਂਕਿ ਮੈਂ ਗਈ ਆ ਬਿਲਕੁਲ ਬਾਰਡਰ ਤੇ ਜਿੱਥੋਂ ਪੰਜਾਬ ਇਫੈਕਟ ਹੋਣਾ ਸ਼ੁਰੂ ਹੋਇਆ ਤੇ ਉਥੇ ਲੋਕਾਂ ਦੇ ਪੰਜ ਪੰਜ ਕਿੱਲੇ ਰੁੜੇ ਗਏ ਪਾਣੀ ਚ ਉਹ ਕਿੱਥੋਂ ਮਰਜ਼ਾ ਲੈਣਗੇ ਉਹਨਾਂ ਕੋਲ ਕੌਣ ਪਹੁੰਚੂਗਾ ਤੇ ਇਹ ਤਾਂ ਫੰਡ ਡਿਜਾਸਟ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ ਜਿਵੇਂ ਫਾਇਰ ਦਾ ਨਹੀਂ ਸੀ 900 ਕਰੋੜ ਇਹਨਾਂ ਨੇ ਲਿੱਤਾ ਆਪਾਂ ਇੱਕ ਵਾਰ ਚ ਲੈ ਆਏ ਚਲੋ ਠੀਕ ਹੈ ਨਾ ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟਸ ਚ ਦਿੰਦਾ ਪਲੱਸ ਉਹ ਲੋਕਾਂ ਨੂੰ ਪਨਿਸ਼ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨਾ ਪਾਣੀ ਬਿਨਾਂ ਵਾਰਨਿੰਗ ਦੇ ਇਕਦਮ